ਕਿਸਾਨ ਭਰਾਵੋ, ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜਿਆਂਗੇ। ਸਾਹਮਣੇ ਦੇਖ ਸਕਦੇ ਹੋ, ਪਾਣੀ ਕੱਢਣ ਲੈ ਰਹੇ ਨੇ ਬਾਈ ਹੋਰੀ। ਘੱਟ ਤੋਂ ਘੱਟ ਅੱਠ ਟਰੈਟ ਚੱਲ ਰਹੇ ਨੇ ਇੱਥੇ। ਇੱਥੇ ਇੱਕ ਦਿਨ ਦਾ ਚਾਲੀ ਹਜ਼ਾਰ ਦਾ ਡੀਜ਼ਲ ਆ ਜਿਹੜਾ ਉਹ ਮੱਚ ਜਾਂਦਾਗਾ। ਝੋਨਾ ਜਿਹੜਾ ਜਮੀ ਖਤਮ ਹੋਇਆ ਪਿਆ। ਪੰਜ ਤੋਂ ਛੇ ਦਿਨ ਹੋ ਗਏ ਇਹ ਟਰੈਟ ਜਿਹੜੇ ਲਗਾਤਾਰ ਚੱਲ ਰਹੇ ਨੇ, ਪਾਣੀ ਕੱਢ ਰਹੇ ਨੇ। ਕਿਸਾਨ ਭਰਾਵੋ, ਗੱਲਬਾਤ ਕਰੀਏ ਇਹ ਇਹ ਖੇਤਾਂ ਦੇ ਵਿੱਚ ਪਾਣੀ ਆਉਂਦਾ ਕਿਉਂ ਆ, ਕੀ ਕਾਰਨ ਹੋ ਗਿਆ ਜਿਹੜੇ ਇਹ ਡੁੱਬ ਗਏ। ਪਹਿਲੀ ਗੱਲ ਤਾਂ ਇਹ ਬਹੁਤ ਨੀਵੇਂ ਵਾਹਣ ਆ ਗਏ। ਦੂਜੀ ਗੱਲ ਕੀ ਆ, ਪਿੰਡ ਸੰਗਤਪੁਰੇ ਦਾ ਪਾਣੀ ਇਹਨਾਂ ਖੇਤਾਂ ਦੇ ਵਿੱਚ ਆਉਂਦਾਗਾ। ਜੇ ਗੱਲ ਕਰੀਏ ਆਪਾਂ, ਸਰਕਾਰਾਂ ਹਰ ਵਾਰ ਪਿੰਡਾਂ ਦੇ ਵਿੱਚੋਂ ਪਾਣੀ ਨਿਕਾਸ ਕਰ ਦਿੰਦੀਆਂ ਨੇ, ਪਰ ਕਰਦੀਆਂ ਕਿੱਥੇ ਨੇ? ਪ੍ਰੋਪਰ ਕੋਈ ਢੰਗ ਹੋਣਾ ਚਾਹੀਦਾ। ਜੇ ਹੁਣ ਆਪਾਂ ਇਹ ਸਮੱਸਿਆ ਦੀ ਗੱਲ ਕਰੀਏ, ਪਿੰਡ ਦਾ ਪਾਣੀ ਵੀ ਇਸੇ ਖੇਤਾਂ ਦੇ ਵਿੱਚ ਆ ਰਿਹਾ। ਤੇ ਦੂਜੀ ਗੱਲ ਕਰੀਏ ਆਪਣਾ ਜਿਹੜਾ ਬਾਰਿਸ਼ ਆ, ਲਗਾਤਾਰ ਬਾਰਿਸ਼ ਵੀ ਹੋ ਰਹੀ ਹੈਗੀ। ਤੇ ਕਿਸਾਨ ਭਰਾਵੋ, ਜਿਹੜੀ ਇਹ ਬਾਰਿਸ਼ ਆ ਉੱਨੀ ਸੌ ਅਠਾਸੀ ਦੇ ਵਿੱਚ ਹੋਈ ਸੀ, ਪਰ ਉਸ ਤੋਂ ਬਾਅਦ ਜਿਹੜੀ ਹੁਣ ਬਾਰਿਸ਼ ਹੋ ਰਹੀ ਆ ਦੁਬਾਰਾ, ਇਹ ਪਿੰਡ ਦੇ ਪਾਣੀ ਨਿਕਾਸੀ ਦੇ ਲਾਈਏ ਘੱਟ ਤੋਂ ਘੱਟ ਡੇਢ ਦੋ ਕਰੋੜ ਰੁਪਏ ਦਾ ਪ੍ਰੋਜੈਕਟ ਹੁੰਦਾਗਾ। ਪਰ ਜੇ ਇਹਨੂੰ ਆਪਾਂ ਸੁਚੱਜੇ ਢੰਗ ਨਾਲ ਲਾ ਲਈਏ, ਇੱਕ ਤਰੀਕੇ ਨਾਲ ਲਾ ਲਈਏ, ਤਾਂ ਜਿਹੜੀ ਆਹ ਦਿੱਕਤ ਆ, ਲੰਮਾ ਸੋਚ ਕੇ ਚੱਲੀਏ ਤਾਂ ਜਿਹੜੀਆਂ ਆਹ ਦਿੱਕਤਾਂ ਆ ਰਹੀਆਂ ਨੇ, ਇਹ ਦਿੱਕਤਾਂ ਨਹੀਂ ਆਉਣਗੀਆਂ। ਹੁਣ ਜੇ ਤੁਸੀਂ ਉਰੇ ਗੱਲ ਕਰੋਗੇ, ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਈਆ ਦਾ ਇੱਕ ਦਿਨ ਦਾ ਡੀਜ਼ਲ ਆ। ਮੈਂ ਕਹਣਾ ਇੱਕ ਮੁਲਾਜ਼ਮ ਦੀ ਤਨਖਾਹ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਈਆ ਹੁੰਦੀ ਹੈ, ਵੀ ਉਹ ਇੱਕ ਮਹੀਨੇ ਦੇ ਵਿੱਚ ਕੰਮ ਕਰਕੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਲੈਂਦਾ। ਪਰ ਅੱਜ ਕਿਸਾਨ ਭਰਾ ਜਿਹੜੇ ਨੇ ਉਹ ਚਾਲੀ ਹਜ਼ਾਰ ਰੁਪਈਆ ਦਾ ਡੀਜ਼ਲ ਆ ਜਿਹੜਾ ਇੱਕ ਦਿਨ ਦਾ ਫੂਕ ਦਿੰਦੇ ਨੇ। ਜੇ ਇਹ ਮੀਂਹ ਨਾ ਹਟਿਆ ਤੇ ਪਾਣੀ ਇਸੇ ਤਰ੍ਹਾਂ ਹੀ ਰਿਹਾ। ਧੰਨਵਾਦ।